ਟੀਮਾਂ ਦੀ ਗੱਲ ਹੋਣੀ ਹੈ। ਆਹ ਚੋਲੇ ਵਾਲਾ ਫੇਰ ਚੋਲੇ ਵਾਲਾ, ਇਹ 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 ਆ ਕੀ ਹੋ ਗਿਆ?
ਉਹ ਅਰਸ਼ ਅਰਸ਼ ਨੇ ਖੇਡ ਕਬੱਡੀ ਦਾ ਹੱਟ ਕਰਨ ਦੀ ਕੋਸ਼ਿਸ਼ ਕਰਦਾ। ਕਬੱਡੀ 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 ਕਬੱਡੀ।
ਜੇ ਤੁਹਾਡੇ ਵੀ ਦਿਲ ਜਿੱਦਾਂ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਇਹ ਰਿਸਪੈਕਟ ਹੁੰਦੀ ਹੈ, ਇਹ ਪਿਆਰ ਹੁੰਦਾ ਹੈ। ਇੱਕ ਪਾਸੇ ਚੋਲੇ ਵਾਲਾ ਔਰ ਦੂਜੇ ਪਾਸੇ ਬੁਲਟ ਖੀਰਾ ਵਾਲੀਆ, ਵੱਡੀ ਟੱਕਰ। ਹਰਮਨ ਬੁਲਟ ਦੋ ਦੋ ਪਾਉਣ ਲੱਗ ਗਿਆ, ਦੋ ਦੋ ਪਾਉਣ ਲੱਗ ਗਿਆ। ਆਪਣੇ ਜ਼ਿਲ੍ਹੇ ਨੂੰ ਜਿਤਾਉਣ ਦੇ ਲਈ ਹਰ ਇੱਕ ਬੰਦਾ ਜ਼ੋਰ ਮਾਰਦਾ ਹੈ।
ਇਹ ਕਪੂਰਥਲੀਆ ਮਾਰਦਾ ਛਾਲਾ, ਕਹਿੰਦੇ ਪਹਿਲੀ ਵਾਰ ਫਸਿਆ।
ਨੌਜਵਾਨ ਸਨੀ ਕਾਲੇ ਸੰਘਿਆਂ ਵਾਲਾ, ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਵੇਖਦਾ ਵੀ ਪੁਆਇੰਟ ਜਿਹੜਾ
ਖੀਰਾ ਵਾਲੀਆ ਬੁਲਟ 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 ਬਾਂਦੀਆਂ ਨਹੀਂ ਆ। ਖਿਡਾਰੀ ਵੀ ਖੁਸ਼ਹਾਲ ਹੋਏ, ਕੋਈ ਬਚਦਾ ਨਹੀਂ ਵਿੱਚ ਸਪੇਰਾਂ ਦੇ। ਤੂੰ ਵੀ ਖੜ ਕੇ ਵੇਖ ਜਵਾਨਾ, ਹੱਥ ਜੁੜ ਗਏ,
ਹੱਥ ਜੁੜ ਗਏ, ਹੱਥ ਜੁੜ ਗਏ, ਹੱਥ ਜੁੜ ਗਏ। ਆ ਜਾ ਰਿਹਾ ਫਿਰ। ਪਲੀਜ਼ ਬੇਨਤੀ ਆ ਵੀ ਬੈਠ ਜਾਈਏ ਆਪਾਂ ਸਾਰੇ ਭਰਾ। ਆ ਬੁਲਟ ਹੈ, ਇਹਨੂੰ ਵੀ ਕਹਿੰਦੇ ਥਾਰ ਰੌਕਸ ਦੇ ਨਾਲ ਮਾਨ ਸਨਮਾਨ ਦਿੱਤਾ ਜਾਣਾ ਹੈ।
ਸੂਆ ਇਹ ਸਾਡੇ ਸਹਿਯੋਗੀ ਵੀਰ ਨੇ। ਹਾਂਜੀ ਉਸਤਾਦ ਜੀ।
ਹਰਮਨ ਆ ਗਿਆ ਬੁਲਟ ਖੀਰਾਂ ਵਾਲੀ ਅਗਲੀ ਕਬੱਡੀ ਪਾਉਣ ਦੇ ਲਈ। ਹਾਂ, ਬੜਾ ਤਿੱਖਾ ਜਿਹਾ ਕਬੱਡੀ ਖਿਡਾਰੀ। ਮੈਚ ਦਾ ਲਗਭਗ ਬਰਾਬਰ ਤੇ ਆ ਆ ਲਗਭਗ ਬਰਾਬਰ ਤੇ ਕਿਹੜੀ ਟੀਮ ਜਿੱਤੂਗੀ ਤੇ ਫਾਈਨਲ ਵਿੱਚ ਪੁੱਜੇਗੀ? ਲਾ ਅਰਸ਼ ਅਰਸ਼ ਡੀਡੀਓ ਖੇਡ ਕਬੱਡੀ ਦਾ ਆ, ਟੱਕਰ ਦੀ ਕੋਸ਼ਿਸ਼ ਕਰਦਾ। ਕਬੱਡੀ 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 ਕਬੱਡੀ।
ਹਜੇ ਪਤਾ ਨਹੀਂ ਜਿੱਤਣਾ ਕਿਹਨੇ ਹੈ, ਹਜੇ ਪਤਾ ਨਹੀਂ ਜਿੱਤਣਾ ਕਿਹਨੇ ਹੈ, ਹਜੇ ਪਤਾ ਨਹੀਂ ਜਿੱਤਣਾ ਕਿਹਨੇ ਹੈ ਮੇਰੇ ਮਿੱਤਰੋ। ਲਵਲੀ ਲਵਲੀ ਮਹਿਮਦਵਾਲ ਪਿੰਡ ਹੈ। ਲਵਲੀ ਇਸ ਨੇ ਸਿਰੇ ਦਾ ਜੱਫਾ ਜੇ ਮੇਰੇ ਮਿੱਤਰੋ ਲੱਗ ਗਿਆ ਤੇ ਆਹ ਜੱਫਾ ਟਰਨਿੰਗ ਪੁਆਇੰਟ।
ਅਗਲੀ raid
Harman Bullet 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 Akash. ਲਓ ਜੀ ਉਨੱਤੀ ਤੇਰਾ ਵਾਹਿਗੁਰੂ ਦੀ।
ਲਓ ਤੰਦਰੁਸਤ ਰਹਿਣ ਸਾਰੇ। ਇਧਰ ਮੱਖਣ ਮੱਖੀ ਤੇ ਉਧਰ ਸੁਰਖਪੁਰੀਏ ਮਹਿੰਦਰ ਦਾ ਜ਼ੋਰ ਲੱਗਾ ਹੋਇਆ, ਪਰ ਕਮਾਲ ਸਾਰੀ ਪੰਡਤ ਦਾ ਵੀ ਸਿਰਾ ਹੋ ਗਿਆ। ਹੁਣ ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰ, ਆ ਝੜ ਗਈ ਸਰੀਰਾਂ ਵਾਲੀ ਕੰਡ ਮਿੰਟ ਤੋਂ। ਆ ਕਬੱਡੀ ਪਾਉਂਦਾ ਹੋਇਆ ਅੰਬਾ ਔਰ ਦੂਸਰੇ ਪਾਸੇ ਸਨੀ, ਅੰਬਾ ਤੇ ਸਨੀ, ਅੰਬਾ ਤੇ ਸਨੀ। ਕਬੱਡੀ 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 ਕਬੱਡੀ
ਕਬੱਡੀ ਆ ਗਿਆ। ਮੱਖਣ ਜੀ ਬਿੱਟੂ ਦਗਾਲ ਦੀ ਯਾਦ ਆ ਗਿਆ ਅੱਜ ਸਨੀ। ਇੱਕ ਲੱਖ ਸੋਲਾਂ ਹਜ਼ਾਰ ਸੱਤ ਸੌ ਚੁਰੰਜਾ ਦਰਸ਼ਕ ਇਸ ਟਾਈਮ ਲਾਈਵ ਵਾਚ ਕਰ ਰਹੇ ਨੇ ਬਾਗੜੀਆਂ ਦੀ ਮਹਾ ਪੰਜਾਬ ਕਬੱਡੀ ਚੈਂਪੀਅਨਸ਼ਿਪ ਨਵਾਂ ਰਿਕਾਰਡ ਦੇ ਗਈ ਹੈ।
ਮਾਰੀ ਜਾਵੇ।
ਲਾ ਕੇ ਜ਼ੋਰ ਪੱਟਾਂ ਨਾਲ ਅੱਖ ਦੀ ਚਮਕਣਾ ਕਮਾਲ ਜਿਹਾ ਹੋ ਗਿਆ।
ਫੜ ਕੇ ਬੈਠਦੇ ਆਨੰਦ ਮਾਣਦੇ ਆ ਖੇਡ ਕਬੱਡੀ ਦਾ। ਅੱਜ ਹਾਲੈਂਡਾਂ ਦੀ ਗੱਲ ਹੋਣੀ ਹੈ, ਅੱਜ ਕਹਿੰਦੇ ਜੇਤੂ ਟੀਮਾਂ ਦੀ ਗੱਲ ਹੋਣੀ ਹੈ। ਆਹ ਚੋਲੇ ਵਾਲਾ ਫੇਰ ਚੋਲੇ ਵਾਲਾ, ਇਹ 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 ਆ ਕੀ ਹੋ ਗਿਆ? ਉਹ ਆ ਕੀ ਕਰ ਗਿਆ ਓਏ ਪਤੰਦਰਾ, ਆ ਕੀ ਕਰ ਗਿਆ ਉਹ?